ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਜਿਹੜੇ ਨੇ ਇਸ ਵਕਤ ਸ਼ਾਂਤੀ ਦੂਤ ਬਣੇ ਹੋਏ ਨੇ। ਸ਼ਾਂਤੀ ਦੂਤ ਇਸੇ ਲਈ ਕਿ ਪਹਿਲਾਂ ਉਹਨਾਂ ਨੇ ਭਾਰਤ ਪਾਕਿਸਤਾਨ ਦੀ ਜੰਗ ਨੂੰ ਰੋਕਣ ਦੇ ਲਈ ਸੀਜ਼ਫਾਇਰ ਕਰ ਦਿੱਤਾ ਤੇ ਹੁਣ ਪਿਛਲੇ ਤਿੰਨ ਸਾਲ ਤੋਂ ਚੱਲ ਰਹੇ ਯੂ ਰੂਸ ਤੇ ਯੂਕਰੇਨ ਦੀ ਜੰਗ ਨੂੰ ਰੋਕਣ ਦੀ ਤਿਆਰੀ ਦੇ ਵਿੱਚ ਨੇ। ਜੀ ਹਾਂ, ਬਿਲਕੁਲ, ਇਹ ਇਸ ਵਕਤ ਦੀ ਬੇਹੱਦ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ, ਜਿੱਥੇ ਲਗਾਤਾਰ ਜਿਹੜੇ ਟਰੰਪ ਨੇ, ਡੋਨਲਡ ਟਰੰਪ ਨੇ, ਉਹ ਲਗਾਤਾਰ ਜੰਗ ਰੋਕਣ ਦੀ ਤਿਆਰੀ ਕਰ ਰਹੇ ਨੇ ਤੇ ਹੁਣ ਉਹਨਾਂ ਦੇ ਵੱਲੋਂ ਤਿੰਨ ਸਾਲ ਤੋਂ ਚੱਲ ਰਹੇ ਰੂਸ ਤੇ ਯੂਕਰੇਨ ਦੀ ਜੰਗ ਨੂੰ ਰੋਕਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦੇ ਲਈ ਉਹਨਾਂ ਨੇ ਟਰੰਪ ਨੇ ਪੁਤਿਨ ਤੇ ਜੇਲੈਂਸਕੀ ਦੇ ਨਾਲ ਫੋਨ ਤੇ ਗੱਲਬਾਤ ਵੀ ਕੀਤੀ ਹੈ। ਕਰੀਬਨ ਦੋ ਘੰਟੇ ਤੱਕ ਇਹ ਵਾਰਤਾਲਾਪ ਚੱਲੀ ਹੈ ਤਿੰਨਾਂ ਦੀ, ਜੰਗ ਰੋਕਣ ਨੂੰ ਲੈ ਕੇ ਇਹ ਬਿਆਨ ਦਿੱਤੇ ਨੇ। ਤਾਂ ਦੱਸ ਦਈਏ, ਦੁਨੀਆ ਦੀ ਸਭ ਤੋਂ ਵੱਡੀ ਹੁਣ ਤੱਕ ਦੀ ਜੰਗ ਜਿਹੜੀ ਹੈ ਉਹ ਹੋ ਰਹੀ ਹੈ ਰੂਸ ਤੇ ਯੂਕਰੇਨ ਦੀ। ਤਾਂ ਇਹ ਰੁਕੇਗੀ ਜਾਂ ਨਹੀਂ, ਜਾਰੀ ਰਹੇਗੀ, ਇਹ ਹਜੇ ਸਵਾਲ ਬਣਿਆ ਹੋਇਆ ਹੈ, ਪਰ ਇਸ ਨੂੰ ਰੋਕਣ ਦੀ ਤਿਆਰੀ ਹੁਣ ਟਰੰਪ ਦੇ ਵੱਲੋਂ ਕੀਤੀ ਜਾ ਰਹੀ ਹੈ। ਪਿਛਲੇ ਤਿੰਨ ਸਾਲ ਤੋਂ ਇਹ ਜੰਗ ਚੱਲ ਰਹੀ ਹੈ। ਯੂਕਰੇਨ ਤੇ ਰਾਸ਼ਟਰਪਤੀ ਦੇ ਵੱਲੋਂ ਰੂਸ ਦੇ ਜਿਹੜੇ ਨੇ ਬੇਭਰੋਸਗੀ ਜਤਾਈ ਗਈ ਹੈ। ਬੇਭਰੋਸਗੀ ਇਸੇ ਦੇ ਲਈ ਪਿਛਲੇ ਦਿਨ ਵੀ ਦੇਖਿਆ ਗਿਆ ਸੀ, ਇਹਨਾਂ ਸਾਰਿਆਂ ਦੇ ਵਿੱਚ ਇੱਕ ਵਾਰਤਾਲਾਪ ਹੋਈ ਸੀ, ਇਕੱਠੇ ਬਹਿ ਕੇ ਇਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਸੀ, ਜਿਸ ਤੋਂ ਬਾਅਦ ਰੂਸ ਦੇ ਵੱਲੋਂ ਸਭ ਤੋਂ ਵੱਡਾ ਡਰੋਨ ਅਟੈਕ ਕਰ ਦਿੱਤਾ ਗਿਆ। ਇਸ ਡਰੋਨ ਅਟੈਕ ਦੇ ਵਿੱਚ ਕਈਆਂ ਦੀ ਮੌਤ ਹੋ ਗਈ ਸੀ, ਬੱਚੇ ਵੀ ਇਸ ਦੇ ਵਿੱਚ ਮਾਰੇ ਗਏ ਸੀ। ਤਾਂ ਸਭ ਤੋਂ ਵੱਡਾ ਡਰੋਨ ਅਟੈਕ ਕਰਤਾ ਸੀਗਾ ਬੀਤੇ ਦਿਨ ਹੀ। ਤਾਂ ਉਸ ਤੋਂ ਬਾਅਦ ਰਾਸ਼ਟਰਪਤੀ ਪੁਤਿਨ ਨੇ ਵੀ ਇਹ ਗੱਲ ਕਹੀ ਹੈ, ਅਸੀਂ ਸ਼ਾਂਤੀ ਦੇ ਸਮਰਥਕ ਹਾਂ, ਅਸੀਂ ਸ਼ਾਂਤੀ ਦਾ ਕਦਮ ਚੁੱਕਾਂਗੇ। ਟਰੰਪ ਨੇ ਇਸ ਦਾ ਬਿਆਨ ਦਿੱਤਾ ਹੈ, ਇਸ ਤੇ ਇਹ ਗੱਲ ਕਹੀ ਹੈ, ਦੋਵੇਂ ਦੇਸ਼ ਜੰਗ ਰੋਕਣ ਲਈ ਤਿਆਰ ਨੇ, ਪਰ ਇਹ ਜੰਗ ਰੁਕੇਗੀ ਜਾਂ ਨਹੀਂ, ਇਹ ਇਸ ਵੇਲੇ ਵੱਡਾ ਸਵਾਲ ਬਣਿਆ ਹੋਇਆ ਹੈ, ਕਿਉਂਕਿ ਲਗਾਤਾਰ ਪਿਛਲੇ ਤਿੰਨ ਸਾਲ ਤੋਂ ਇਹ ਜੰਗ ਚੱਲ ਰਹੀ ਹੈ। ਪਿਛਲੇ ਤਿੰਨ ਸਾਲ ਤੋਂ ਰੂਸ ਤੇ ਯੂਕਰੇਨ ਇੱਕ ਦੂਸਰੇ ਦੇ ਨਾਲ ਯੁੱਧ ਕਰ ਰਹੇ ਨੇ। ਹੁਣ ਤੱਕ ਦਾ ਸਭ ਤੋਂ ਲੰਬਾ ਚੱਲਣ ਵਾਲਾ ਇਹ ਯੁੱਧ ਹੈ ਤੇ ਇਸ ਦੇ ਵਿੱਚ ਜਦੋਂ ਤੋਂ ਭਾਰਤ ਪਾਕਿਸਤਾਨ ਦੇ ਵਿੱਚ ਇਹ ਯੁੱਧ ਹੋਇਆ, ਜਿਸ ਦੇ ਬਾਅਦ ਟਰੰਪ ਨੇ ਸੀਜ਼ਫਾਇਰ ਕਰਵਾਇਆ, ਦੋਵੇਂ ਦੇਸ਼ਾਂ ਦੇ ਵਿੱਚ ਯੁੱਧ ਨੂੰ ਰੋਕਿਆ, ਜਿਸ ਤੋਂ ਬਾਅਦ ਚਰਚਾਵਾਂ ਇਹ ਵੀ ਹੋ ਰਹੀਆਂ ਸੀ ਕਿ ਟਰੰਪ ਜਿਹੜੇ ਨੇ ਹੁਣ ਰੂਸ ਤੇ ਯੂਕਰੇਨ ਦੀ ਜੰਗ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ ਤੇ ਅਜਿਹਾ ਹੀ ਹੋਇਆ, ਜਿਸ ਦੇ ਵਿੱਚ ਬੀਤੇ ਦਿਨ ਹੀ ਇੱਕ ਸਾਰਿਆਂ ਦੇ ਵੱਲੋਂ ਮੀਟਿੰਗ ਕੀਤੀ ਗਈ, ਗੱਲਬਾਤ ਕੀਤੀ ਗਈ, ਦੋਵੇਂ ਦੇਸ਼ਾਂ ਦੇ ਜਿਹੜੇ ਦੇਖਿਆ ਗਿਆ ਇੱਕ ਗੱਲਬਾਤ ਹੁੰਦੀ ਹੈ। ਉਸ ਤੋਂ ਬਾਅਦ ਰੂਸ ਦੇ ਵੱਲੋਂ ਸਭ ਤੋਂ ਵੱਡਾ ਡਰੋਨ ਅਟੈਕ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਯੂਕਰੇਨ ਨੇ ਯਾਨੀ ਕਿ ਪੁਤਿਨ ਨੇ ਇੱਕ ਬੇਭਰੋਸਗੀ ਇਹਨਾਂ ਤੇ ਜਤਾਈ ਹੈ ਕਿ ਇਹ ਕੁਝ ਵੀ ਕਰ ਸਕਦੇ ਨੇ। ਪਰ ਉੱਥੇ ਹੀ ਟਰੰਪ ਦੇ ਵੱਲੋਂ ਇੱਕ ਗੱਲਬਾਤ ਕੀਤੀ ਗਈ, ਦੋ ਘੰਟੇ ਦੋਨਾਂ ਦੇ ਨਾਲ ਫੋਨ ਤੇ ਗੱਲ ਕੀਤੀ, ਲੰਬੀ ਇਹ ਚਰਚਾ ਚੱਲੀ, ਜਿਸ ਦੇ ਵਿੱਚ ਇਹ ਬਿਆਨ ਦਿੱਤਾ ਅਖੀਰ ਦੇ ਵਿੱਚ ਕਿ ਇਹ ਜੰਗ ਰੁਕਣਗੀ ਰੁਕੇਗੀ ਤੇ ਇਹ ਦੋਵੇਂ ਜਿਹੜੇ ਨੇ ਜੰਗ ਨੂੰ ਰੋਕਣਗੇ, ਪਰ ਹਲੇ ਸਵਾਲ ਬਰਕਰਾਰ ਹੈ ਕਿ ਹੁਣ ਇਹ ਜੰਗ ਰੁਕੇਗੀ ਜਾਂ ਨਹੀਂ, ਕਿ ਇਦਾਂ ਹੀ ਜਾਰੀ ਰਹੇਗੀ, ਕਿਉਂਕਿ ਇਸ ਜੰਗ ਦੇ ਵਿੱਚ ਹੁਣ ਤੱਕ ਬੜੇ ਸਾਰੇ ਲੋਕਾਂ ਦਾ ਨੁਕਸਾਨ ਹੋ ਚੁੱਕਿਆ ਹੈ। ਸ਼ੁਰੂਆਤੀ ਦਿਨਾਂ 'ਚ ਹੀ ਆਪਾਂ ਦੇਖਿਆ ਸੀ ਕਿ ਇੰਜ ਉੱਥੇ ਪੜ੍ਹਾਈ ਕਰਨ ਗਏ ਸਟੂਡੈਂਟਸ ਨੂੰ ਵਾਪਸ ਭੇਜ ਦਿੱਤਾ ਗਿਆ ਸੀ। ਹਾਲਾਂਕਿ ਹੌਲੀ ਹੌਲੀ ਉਹਨਾਂ ਨੂੰ ਬੁਲਾਇਆ ਗਿਆ, ਪਰ ਉੱਥੇ ਹੀ ਸਭ ਤੋਂ ਜ਼ਿਆਦਾ ਨੁਕਸਾਨ ਦੋਵੇਂ ਦੇਸ਼ਾਂ ਨੂੰ ਹੋਇਆ ਹੈ। ਹੁਣ ਤੱਕ ਤਿੰਨ ਸਾਲ ਕੋਈ ਘੱਟ ਸਮਾਂ ਨਹੀਂ ਹੁੰਦਾ। ਤਿੰਨ ਸਾਲ ਤੋਂ ਦੋਵੇਂ ਦੇਸ਼ ਜਿਹੜੇ ਨੇ ਆਪਸ ਦੇ ਵਿੱਚ ਲੜਦੇ ਪਏ ਨੇ, ਇੱਕ ਵੱਡੀ ਜੰਗ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਹੁਣ ਟਰੰਪ ਇਸ ਨੂੰ ਰੋਕ ਸਕਣਗੇ ਜਾਂ ਨਹੀਂ, ਹੁਣ ਅੱਗੇ ਗੱਲਬਾਤ ਦੇ ਵਿੱਚ ਕੀ ਕੁਝ ਸਾਹਮਣੇ ਆਏਗਾ, ਇਹ ਵੀ ਲਗਾਤਾਰ ਸਾਂਝਾ ਕਰਾਂਗੇ।